ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਮੱਝਾਂ ਦਿਖਾਉਣੀਆਂ, ਜਿਨ੍ਹਾਂ ਵਿੱਚ 3 ਸੂਈਆਂ ਤੇ ਇੱਕ ਗੱਭਣ ਆ। ਸੂਈਆਂ ਦੀ ਆਪਣੀ ਇੱਥੇ ਆ ਕੇ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜੀ ਗੱਭਣ ਆ ਉਹ ਆਪਣੀ ਪਾਸ ਕਰਕੇ ਤੇ ਵੇਚ ਚਾਖ ਕੇ ਖੜੋ ਜੀ। ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਤੇ ਇੱਥੇ ਵੇਚ ਚਾਖ ਕੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਜੀ, ਤੁਸੀਂ ਸੁਣਾਓ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 9501296185।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਜ 4 ਮੱਝਾਂ ਆ, ਸਾਰੀਆਂ ਮੱਝਾਂ ਹੀ ਅੱਜ ਹਨਾ?
ਹਾਂਜੀ ਹਾਂਜੀ, ਇੱਕ ਗੱਭਣਿਆ ਤੇ ਤਿੰਨ ਸੂਈਆਂ ਵੀਰ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਰੀਏ ਫਿਰ ਸ਼ੁਰੂ?
ਹਾਂਜੀ, ਕਰੀਏ ਵੀਰ ਜੀ।
ਸ਼ੁਰੂਆਤ ਫਿਰ ਆ ਜਿਹੜੀ ਆ ਪਹਿਲੇ ਨੂੰ ਭੋਡੀ ਮੱਝ ਇਹ ਤੋਂ ਹੀ ਕਰ ਲਈਏ।
ਭੋਡੀ ਜੇ। ਹਾਂਜੀ ਹਾਂਜੀ ਹਾਂਜੀ।
ਕਿੰਨਾ ਚਿਰ ਹੋ ਗਿਆ ਜੀ ਇਹਨਾਂ ਸੂਈ ਨੂੰ?
ਸੂਈ ਨੂੰ ਵੀਰ ਜੀ ਇਹਨੂੰ ਅੱਜ 20 ਕੁ ਦਿਨ ਦੇ ਲਗਭਗ ਹੋ ਗਏ ਜੇ।
ਅੱਛਾ
ਤੇ ਵੀਰ ਭਰਾਵਾਂ ਦੀ ਡਿਮਾਂਡ ਹੁੰਦੀ ਵੀ ਭੋਡੀਆਂ ਮਈਆਂ ਲੱਭ ਕੇ ਦਿਓ ਥੋੜ੍ਹੀਆਂ ਜਿਹੀਆਂ, ਕਿਉਂ ਵੀ ਆਪਾਂ ਬੂਰੀਆਂ ਵੀ ਵੇਚ ਲੀਆਂ ਆ, ਹਾਂਜੀ, ਨੀਲੀ ਰਾਵੀ ਵੀ ਵੇਚਤੀਆਂ ਆ, ਤੇ ਮੈਂ ਹਾਂਜੀ ਹਾਂਜੀ, ਸਭ ਵੇਚਤੀਆਂ, ਤੇ ਮੈਂ ਐਤਕੀਂ ਭੋਡੀ ਪਾ ਦਈਏ ਮਈ।
ਅੱਛਾ। ਡੱਬੀਆਂ ਵੇਚਤੀਆਂ ਵਾ। ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਇਹਦੇ ਕੋਲ?
ਹਾਂਜੀ ਹਾਂਜੀ। ਦੁੱਧ ਵੀਰ ਜੀ ਪੱਕਾ ਜਿਹੜਾ ਕੰਡੇ ਵਾਲਾ, ਜਿਹੜਾ ਕੰਡੇ ਤੇ ਤੋਲਵਾ ਹੋਣਾ, 12 ਕਿਲੋ ਦੁੱਧ ਹੋਊਗਾ ਜਾਂ ਮੈਂ ਨਾ ਤਿਆਰ 11 ਕਿਲੋ ਵੀਰ ਜੀ ਮੇਰੇ ਕੋਲ ਕੋਈ ਚੋ ਕੇ ਖੜੇ।
ਤਿਆਰ ਬਿਲਕੁਲ? ਅੱਛਾ,
ਬਾਕੀ ਵੀਰ ਜੀ ਮਹੀਂ ਦਾ ਝੋਟੀ ਦਾ ਸਾਈਜ਼ ਵੇਖੋ, ਵੇਖੋ ਮਿਲਕ ਵੇਨ ਤੇ ਨਾੜ ਵੇਖੋ, ਕੱਲੀ ਕੱਲੀ ਦਿਖਦੀ ਆ, ਇੱਥੋਂ ਨਿਸ਼ਾਨੀਆਂ ਦਾ ਪਤਾ ਲੱਗਦਾ ਜੀ।
ਆਹ ਦੇਖ ਸਕਦੇ। ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਤਿਆਰ ਮੌਕੇ ਤੇ?
ਦੁੱਧ 11 ਕਿਲੋ ਵੀਰ ਜੀ ਪੱਕਾ।
ਤਿਆਰ ਜਿਹੜਾ 11 ਲੀਟਰ ਜਿਹੜਾ ਇਹਦੇ ਕੋਲ ਤਿਆਰ ਆ ਮੌਕੇ ਤੇ ਕਹਿੰਦੇ।
ਹਾਂਜੀ, ਤਿਆਰ ਜਿਹੜਾ ਹੁਣ। ਹਾਂਜੀ। ਭੋਡੀ ਜੇ ਵੀਰ ਜੀ ਕਿਸੇ ਨੇ ਪਹਿਲਾਂ ਤੋਂ ਸਿੰਗ ਦਿਖਾਏ ਆ।
ਠੀਕ ਹੈ,
ਹਾਂਜੀ ਹਾਂਜੀ। ਆਇਆ ਪੁੱਤ। ਪੂਰੀ ਵੱਡੀ ਮੈਂਹ ਜੇ ਵੀਰ ਜੀ,
ਲੈ ਜਾਓ ਜੀ।
ਪੂਰੀ ਵੱਡੀ ਵੀਰ ਜੀ, ਕੋਈ ਛੋਟੀ ਸਮਝ ਕੇ ਨਾ ਸੌਦਾ ਕਰੇ। ਕੱਟੀ ਜੇ ਵੀਰ ਜੀ ਮਗਰ ਇਹਦੇ।
ਮਗਰ ਇਹਦੇ ਕੱਟੀ ਆ।
ਇਹ ਵੀਰ ਜੀ ਪਿਛਲੀ ਵਾਰ ਵੀਰ ਲਿਆ ਕੇ ਆਏ ਹਰਿਆਣੇ ਤੋਂ, ਜੀਂਦ ਤੋਂ ਲੈ ਕੇ ਆਏ ਆ।
ਅੱਛਾ, ਠੀਕ ਹੈ।
ਉਦੋਂ ਵੀਰ ਜੀ ਲੈਂਦੀ ਸੀ ਵੀਰ ਹੋਣਾ 1,60,000 ਦੀ ਮੈਂ ਇਹ।
ਅੱਛਾ
ਵੇਖੋ ਥਣਾਂ ਦਾ ਸਾਈਜ਼। ਪਰ ਐਤਕੀ ਵੀਰ ਜੀ ਉਹਨਾਂ ਕੋਲ ਸੇਵਾ ਨਹੀਂ ਹੋਈ, ਲਿੱਸੀ ਰਹਿ ਗਈ ਆ। ਮੈਂ ਵਾਕਿਆ ਕੋਈ ਪਰਖ ਵਾਲਾ ਵੀਰ ਹੋਇਆ ਦੱਸ ਦੂਗੀ, 15 ਕਿਲੋ ਮੈਂ ਨੇ ਦੁੱਧ ਕੱਢਿਆ ਪਿਛਲੀ ਵਾਰ।
ਅੱਛਾ ਅੱਛਾ,
ਐਤਕੀ ਥੋੜਾ ਲਿੱਸਾਪਨ ਵਿਖਾ ਗਈ ਆ ਮੈਂ।
ਠੀਕ ਹੈ।
ਚਲੋ ਹੁਣ ਮੁੱਲ ਵੀ ਤੁਹਾਨੂੰ ਪਤਾ ਉਸ ਹਿਸਾਬ ਨਾਲ ਹੀ ਆ।
ਕਿੰਨਾ ਇਹਦਾ ਮੁੱਲ?
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰ ਦਈਏ ਵੀਰ ਜੀ, ਹੁਣ 85,000 ਦੀ ਪੂਰੇ ਦੇ ਦਈਏ।
ਕਿੰਨਾ ਕੁ
ਮੈਂ
ਕਰ ਦਈਏ ਮਾਨਤਾ ਨਾਲ ਹੋਰ?
ਗੱਲ ਹੀ ਵੀਰ ਜੀ ਜਾਇਜ਼ ਕਰਤੀ ਜੀ।
ਜਾਇਜ਼ ਹੀ ਆ।
ਹਾਂਜੀ, ਪੂਰੇ ਵੀਰ ਜੀ 83,000 ਦੀ ਮੈਂ ਦੇ ਦਾਂਗੇ।
ਮੌਕੇ ਤੇ ਕਰ ਦੋਗੇ ਫਿਰ? ਅੱਛਾ, 83,000 ਦੀ।
ਹਾਂਜੀ ਹਾਂਜੀ, ਮੌਕੇ ਤੇ ਥੋੜਾ ਬਹੁਤਾ ਕੋਈ ਨਹੀਂ ਕਰ ਦਾਂਗੇ।
ਚਲੋ ਕੋਈ ਫੋਨ ਲਾਓਗੇ ਤੇ।
ਬਾਕੀ ਵੱਡੀ ਵੀਰ ਜੀ ਪਿੱਠ ਪੁੜੇ ਵਾਲੀ ਆ। ਬਾਕੀ ਗਾਂ ਵੀ ਸੇਵਾ ਹੋ ਗਈ ਨਾ ਕਿਸੇ ਨੇ ਚੰਗੀ ਕਰ ਲਈ ਤੇ ਬਾਕੀ ਗਾਂ ਇਹ ਵੀ ਚਾਰ ਸੂਏ ਚੋ ਕੇ ਤੇ ਫੇਰ ਰੁਪਈਏ ਵਟਾਉਣ ਵਾਲੀ ਆ।
ਹਾਂਜੀ। ਤੇ ਦੁੱਧ 11 ਲੀਟਰ ਹੈਗਾ ਹੁਣ ਪੱਕਾ ਮੌਕੇ ਤੇ?
ਮੈਂ ਨਾ 11 ਕਿਲੋ ਵੀਰ ਜੀ ਮੇਰੇ ਕੋਲ ਕੰਡੇ ਤੇ ਚਾੜ ਕੇ ਖੜੇ ਦੋ ਟਾਈਮ।
ਤੇ ਆਹ ਕੱਟੀ ਜੇ ਇਹਦੇ ਮਗਰ।
ਕੱਟੀ ਵੇਖੋ ਕਿੱਡੇ ਟੌਪ ਦੀ ਮਗਰ।
ਠੀਕ ਹੈ। ਤੇ ਹੁਣ ਆਹ ਝੋਟੀ ਪਹਿਲਾਂ ਸੂਈ ਜੇ?
ਹਾਂਜੀ ਹਾਂਜੀ, ਇਹ ਪਹਿਲਾ ਸੂਆ ਜੀ ਵੀਰ ਜੀ, ਤਾਂ ਜੀ ਬਿਲਕੁਲ ਵੀਰ ਜੀ ਗਿੱਲਾ ਨਾੜੂ ਬੱਚੇ ਦਾ।
ਤਾਜੀ ਸੂਈ ਜਾਪਦੀ ਹੈ, ਤਾਜ਼ਾ ਹੀ ਬੱਚਾ ਵਾ।
ਆਹ ਵੇਖੋ ਵੀਰ ਜੀ, ਕੱਲਾ ਕੱਲਾ ਥਣ ਗੁੱਟ ਗੁੱਟ ਤੇ ਲੱਗਾ। ਇਹ ਸੂਈ ਜੇ ਵੀਰ ਜੀ ਅੱਜ ਇਹਨੂੰ ਚੌਥਾ ਦਿਨ ਜੇ ਸੂਈ ਨੂੰ, ਤੇ ਮੂੰਹੋਂ ਵੀਰ ਜੀ ਇਹ ਹੋਊਗੀ ਚਾਰ ਦੰਦ, ਚੌਗੀ ਹੋ ਗਈ ਹੈ ਤੇ ਛਿੱਗੀ ਵਾਲਾ ਇਹਨੇ ਤੋੜ ਲਿਆ।
ਅੱਛਾ ਅੱਛਾ ਅੱਛਾ।
ਚਾਰ ਦੰਦ ਜੇ ਪਿਓਰ ਮੂੰਹ।
ਤੇ ਅਜੇ ਤਾਂ ਬੋਲਾ ਹੀ ਹੋਣਾ ਇਹਦੇ ਕੋਲ।
ਬੌਲਾ ਹੀ ਵੀਰ ਜੀ ਅਜੇ ਇਹਦੇ ਕੋਲ ਬੌਲਾ ਹੋਊਗਾ 8 ਕਿਲੋ ਕੰਡੇ ਵਾਲਾ ਜਿਹੜਾ।
ਕਿੰਨਾ ਕੁ? ਅੱਛਾ, ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਹਾਂਜੀ, ਚਵਾਈ ਜਾਊਗੀ ਦੁੱਧ ਵੀਰ ਜੀ ਇਹ 12 ਕਿਲੋ ਦੇ ਲਗਭਗ ਚਵਾਊਗੀ।
ਅੱਛਾ,
ਹਾਂਜੀ, ਇਹ ਵੀ ਦੁੱਧ ਕਿਸੇ ਨੇ ਹੁਣ ਸੇਵਾ ਦਾ ਲੈਣਾ ਹੁਣ ਤੇ 8 ਕਿਲੋ ਬੋਲਾ ਜੀ ਸਾਡੇ ਕੋਲ ਜੇ।
ਤੋਰੋ ਹਾਂ ਇੱਕ ਵਾਰੀ ਫਿਰ।
ਹਾਂਜੀ
ਅਜੇ ਆਹ ਦੇਖ ਸਕਦੇ ਪਿੱਛੇ ਜੇ ਉਤਰਾ ਹੀ ਲਿਬੜੀ ਲਿਬੜੀ ਆ।
ਹਾਂਜੀ, ਬਾਕੀ ਆ ਵੇਖੋ ਵੀਰ ਜੀ, ਐ ਨਿੱਕੀ ਨਿੱਕੀ ਸਿੰਗੀ ਲੱਗੀ ਆ ਕੱਟੀ ਨੂੰ। ਜਿੰਨੀ ਵੀ ਹੈਗੀ ਕੱਟੀ ਪਲੀ ਜੁੜੀ ਸ਼ਕੀਨ ਆ। ਵੀਰਾਂ ਦੀ ਡਿਮਾਂਡ ਹੁੰਦੀ ਕਈਆਂ ਦੀ। ਲੇਵਾ ਵੇਖੋ ਕਿੱਡਾ ਖੁੱਲਾ ਵੀਰ ਜੀ ਪਿੱਛੇ, ਐ ਜੈਡ ਬਲੈਕ ਹੈ ਵੀਰ ਜੀ। ਥੋੜੀ ਵੀਰ ਜੀ ਬੱਚੇ ਕਰਕੇ ਤੇਜ਼ ਜਾਂਦੀ ਹੈ,
ਬੱਚੇ ਵੱਲ ਨੂੰ ਥੋੜਾ ਜਿਹਾ ਤੇਜ਼ ਹੁੰਦੀ ਹੈ। ਤੇ ਇੱਕ ਵਾਰੀ ਇਹ ਹਵਾਨਾ ਇਹਦਾ ਦੇਖ ਸਕਦੇ ਲਾਗੇ ਤੋਂ ਆਪਾਂ,
ਡਰਦੀ ਥੋੜੀ ਵੀਰ ਜੀ ਤੁਹਾਡੇ
ਥੋੜਾ ਡਰਦੀ ਡਰਦੀ ਆ। ਇਹਦੇ ਮਗਰ ਕੀ ਆ?
ਕੱਟਾ ਜੇ ਵੀਰ ਜੀ ਦੇ ਮਗਰ।
ਇਹਦੇ ਮਗਰ ਕੱਟਾ। ਇੱਕ ਵਾਰੀ ਕਰਿਆ ਵੀ ਇੱਧਰ ਨੂੰ। ਬਿਲਕੁਲ ਛੋਟੇ ਸਿੰਗ ਦੀ, ਗੋਲ ਸਿੰਗ ਦੀ ਝੋਟੀ ਆ ਜਿਹੜੀ।
ਡਰਦੀ ਹੈ ਬੜੀ, ਡਰਦੀ ਵੀਰ ਜੀ।
ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਵੀਰ ਜੀ ਜਾਇਜ਼ ਹੀ ਕਰਦੀ ਹੈ।
ਕਿੰਨਾ ਕੁ?
ਮੜੀਆਂ ਵੀਰ ਜੀ ਧਾਰਾਂ ਮਰਵਾ ਦਈਏ, ਕਿਸੇ ਨਾਲ ਵੀਰ ਭਰਾ ਕੋਈ ਆਖ ਦਿੰਦਾ ਉਹ ਲਲਤ ਨਹੀਂ ਕਰਦੀ।
ਦਿਖਾ ਦਿਓ ਫਿਰ।
ਹਾਂਜੀ ਹਾਂਜੀ,
ਆ ਬੱਚਾ ਜਿਹੜਾ ਛੱਡਿਆ ਜੇ ਥੱਲੇ।
ਉਹ ਬੰਦ। ਆਹ ਵੇਖੋ ਵੀਰ ਜੀ, ਥਣਾਂ ਦਾ ਸਾਈਜ਼ ਵੇਖੋ ਕਿੱਡਾ ਟੌਪ ਦਾ, ਪਹਿਲਣ ਕੱਟੀ ਦਾ ਜੀ।
ਦਿਖਾ ਦਾ।
ਫਿਰ ਆਹ ਵੇਖੋ ਵੀਰ ਜੀ, ਕਿਤੇ ਹੈ ਭੂਰ ਛੱਟਾ ਮਾਸਾ ਵੀ, ਐ ਪੋਲਾ ਚਵਾ। ਫਿਰ ਆ ਮਗਰ ਵੇਖ ਲਓ, ਕਿਤੇ ਭੂਰ ਨਹੀਂ, ਕੋਈ ਛੱਟਾ ਨਹੀਂ। ਫਿਰ ਠੰਡੀ ਵੀਰ ਜੀ, ਜਿੱਥੇ ਮਰਜ਼ੀ ਨੂੰ ਰੜੇ ਭਾਵੇਂ ਬੰਨ ਕੇ ਚੋਲੋ।
ਇਹ ਤੁਹਾਡੇ ਕੋਲ ਮਾੜਾ ਜਿਹਾ
ਠੀਕ ਹੈ।
ਹਾਂਜੀ ਹਾਂਜੀ, ਚਵਾਈ ਪਿੱਛੇ ਹੋ ਕੇ ਵਿਖਾ ਦਿਓ, ਕੋਈ ਗੱਲ ਹੀ ਨਹੀਂ ਚਵਾਈ 'ਚ।
ਠੀਕ ਹੈ, ਤੇ ਦੱਸ ਦਈਏ ਫਿਰ ਇਹਦਾ ਮੁੱਲ ਆਪਾਂ।
ਐਂ ਜੀ ਭਾਵੇਂ ਬਾਲਟੀ ਪਈ ਰਹਿਣ ਦਿਓ, ਕੋਈ ਪਰਵਾਹ ਨਹੀਂ।
ਠੀਕ ਹੈ।
ਹਾਂਜੀ, ਇਹਦਾ ਮੁੱਲ ਵੀਰ ਜੀ ਜਾਇਜ਼ ਹੀ ਕਰ ਦਈਏ।
ਕਿੰਨਾ ਕੁ?
ਇਹੋ ਜਿਹੀਆਂ ਕੱਟੀਆਂ ਤੇ ਤੁਹਾਨੂੰ ਵੀ ਪਤਾ ਡੇਢ ਡੇਢ ਦੀਆਂ ਵਿਕਦੀਆਂ ਵਿਕਦੀਆਂ ਆ।
ਹਾਂਜੀ,
ਮਾੜੇ ਵੀਰ ਜੀ ਦੰਦ ਵਿਖਾ ਦਈਏ, ਪਿਓਰ ਚਾਰ ਦੰਦ ਜੀ।
ਦਿਖਾ ਦਿਓ ਦੰਦ ਇੱਕ।
ਦੰਦ ਵਿਖਾਉਣ ਦਾ ਚੇਤਾ ਭੁੱਲ ਗਿਆ।
ਹੌਲੀ ਹੱਥ ਪਾਈ।
ਆਹ ਵੇਖੋ ਵੀਰ ਜੀ, ਪਿਓਰ ਚੌਗੀ ਜੀ, ਛਿੱਗੀ ਵਾਲਾ ਤੋੜਿਆ ਜੀ। ਆਹ ਵੇਖੋ ਵੀਰ ਜੀ।
ਠੀਕ ਹੈ ਜੀ।
ਹਾਂਜੀ,
ਉਹ ਜੀ ਆਏ ਦੇ
ਦੱਸੀਏ ਵੀਰ ਜੀ ਫਿਰ ਮੁੱਲ ਇਹਦਾ।
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰ ਦਈਏ।
ਕਿੰਨਾ ਕੁ?
ਹੁਣ ਤੇ ਵੀਰ ਜੀ ਜਿਹੜੇ ਬਾਜ਼ਾਰ ਦੇ ਹਿਸਾਬ ਨਾਲ ਤੇ ਕੱਟੀ 1.20 ਦੀ ਵਿਕਦੀ ਆ, ਪਰ ਦੇ ਦਈਏ ਕੱਟੀ ਆਪਾਂ 1.20 ਨਹੀਂ ਕਰਨਾ, ਨਾ ਹੀ 90 ਕਰਨਾ ਤੇ ਨਾ ਲੱਖ ਕਰਨਾ, ਪੂਰੀ 85,000 ਦੀ ਕੱਟੀ ਦੇ ਦਾਂਗੇ।
ਹਾਂਜੀ। ਅੱਛਾ। ਅੱਛਾ, 85,000 ਦੀ।
ਮੈਂ ਨਾ ਕੋਈ ਕਾਰੋਬਾਰੀ ਵੀਰ ਵੀ ਖੜੇ, ਉਹਨੂੰ ਵੀ ਜਾ ਕੇ ਰੋਟੀ ਬਚਾਵੇ।
ਅੱਛਾ, ਤੇ ਦੁੱਧ ਕਿੰਨਾ ਕਰੀ ਜਾਊਗੀ ਇਹ?
ਹਾਂਜੀ ਹਾਂਜੀ, ਦੁੱਧ ਵੀਰ ਜੀ ਨੇ 11-12 ਕਿਲੋ ਚਵਾ ਜਾਣਾ ਜੇ ਕੋਈ ਸੇਵਾ ਚੰਗੀ ਵਾਲਾ, ਮੈਲਾ ਸ਼ੈਲਾ ਮਾਰ ਕੇ।
ਠੀਕ ਹੈ ਜੀ।
ਹਾਂਜੀ, ਬਾਕੀ ਜੱਤ ਵਾਲੀ ਕੱਟੀ ਹੈ ਜੀ, ਕੱਦ ਵੇਖ ਲਓ, ਵੱਡੀ ਮੈਂਹ ਲਾ ਕੇ ਬੱਝੀ ਆ, ਵੱਡੀ ਮੈਂਹ ਜਿੱਡੀ ਹੁਣ ਕੱਟੀ ਆ ਇਹ।
ਠੀਕ ਹੈ ਜੀ। ਹਾਂਜੀ ਹਾਂਜੀ, ਬਾਕੀ ਕੱਦ ਕਾਠ ਪੱਖੋਂ
ਹਾਂਜੀ
ਦੰਦਾਂ ਦਾ ਬੜਾ ਵਾਧਾ
ਜਵਾਨ ਹੈ ਉਸ ਤਰ੍ਹਾਂ, ਤੇ ਆਹ ਹਵਾਨਾ ਇਹਦਾ ਇੱਕ ਵਾਰੀ ਦੇਖ ਸਕਦੇ ਲੱਗ।
ਹਾਂਜੀ ਹਾਂਜੀ, ਹਾਂ, ਇਹ ਤਾਂ ਮਾੜੀਆਂ ਮਾੜੀਆਂ ਭਲਾ ਵੀ ਵੀਰ ਜੀ ਹੈਗੀਆਂ ਜੀ। ਹਾਂਜੀ ਹਾਂਜੀ, ਇਹ ਗੱਬਣ ਵੀਰ ਜੀ, ਇਹ ਵੀ ਪਹਿਲਾ ਸੂਆ, ਇਹ ਵੀ ਠੰਡੀ।
ਠੀਕ ਹੈ ਜੀ। ਤੇ ਆਹ ਇਹ ਗੱਭਣ ਜੇ? ਅੱਛਾ, ਇਹਦਾ ਸੂਆ ਪਹਿਲਾਂ।
ਆਹ ਵੇਖੋ ਵੀਰ ਜੀ, ਦੇਣੇ ਨੇ ਵੀਰ ਜੀ 20 ਲੈ ਜੇ, 25 ਲੈ ਜੇ, ਇੰਨੇ ਖੜੂਗੀ। ਥਣ ਵੇਖੋ ਮੋਟਾ ਕਿੱਡਾ ਸੋਹਣਾ ਕੱਢਣ ਦੀ ਥਣ, ਪਿਓਰ ਨੀਲੀ ਮਣਕੀ ਆਖਿਆ ਵੀਰ ਜੀ।
ਠੀਕ ਹੈ। ਅੱਛਾ ਜੀ।
ਹਾਂਜੀ ਹਾਂਜੀ, ਪੂਰੀ ਜੰਮੀ ਪਲੀ ਝੋਟੀ, ਗੱਬਣ ਆ ਵੀਰ ਜੀ ਇਹ।
ਤੋਰੋ ਹਾਂ, ਤੋ ਨੀਲੀ ਦੀ ਝੋਟੀ ਆ ਤੇ ਪਹਿਲਾ ਸੂਆ ਆ।
ਆਹ ਵੇਖੋ ਵੀਰ ਜੀ,
ਜੀ। ਇਹਦਾ ਕੱਟੀ ਕੱਟੀ।
ਲੈ ਜਾਓ ਵੀਰ ਜੀ। ਬਾਕੀ ਕੱਦ ਕਾਠ ਚੰਗਾ ਆ ਉਸ ਤਰ੍ਹਾਂ।
ਪੂਰੀ ਵੀਰ ਜੀ ਵੱਡੀ ਪਲੀ ਜੁੜੀ ਕੱਟੀ, ਠੰਡੀ ਬੜੀ ਹੈ ਵੀਰ ਜੀ। ਇਹ ਵੀ ਵੀਰ ਜੀ ਚਾਰ ਦੰਦ ਜਾਂ ਛੇ ਦੰਦ ਹੋਊਗੀ। ਪਿੱਠ ਪੂੜਾ ਬੜਾ ਚੰਗਾ ਵੀਰ ਜੀ।
ਬਾਕੀ ਅਜੇ ਥੱਲਿਓਂ ਤਿਆਰ ਹੋਣੀ ਆ। ਥਣ ਵੀ ਪਹਿਲੇ ਸੂਏ ਚੰਗਾ ਕੱਢੂਗੀ।
ਹਜੇ ਦੇ ਵੀਰ ਜੀ ਤਿਆਰ ਹੋਣੀ ਆ ਹਜੇ। ਥਣ ਵੇਖੋ ਕਿੱਡਾ ਸੋਹਣਾ, ਮਾਰਿਓ ਮਗਰੋਂ ਮਾੜਾ ਕੈਮਰਾ। ਆਹ ਵੇਖੋ ਕਿੱਡਾ ਸੋਹਣਾ ਥਣ ਹੈ, ਜਿੰਨਾ ਵੀ ਲਾਏ ਪਈ ਹੈ ਕੱਟੀ।
ਹਾਂਜੀ ਹਾਂਜੀ।
ਥਣ ਸੋਹਣਾ ਬਣਾਉਂਦੀ ਗੋਲ।
ਤੇ ਦੁੱਧ ਕਿੰਨਾ ਕੱਢੀ ਜਾਊਗੀ ਪਹਿਲੇ ਸੂਏ?
ਬਾਕੀ ਠੰਡੀ ਬੜੀ ਆ। ਵੇਖੋ ਦੁੱਧ ਵੀਰ ਜੀ, ਇਹਦੀ ਮਾਂ ਤੇ ਕੱਢਦੀ ਰਹੀ 17 ਕਿਲੋ ਦੁੱਧ। ਪੂਰੀ ਵੱਡੀ ਮੈਂਹ ਦੀ ਝੋਟੀ ਆ ਵੀਰ ਜੀ ਪਹਿਲਣ।
ਹਾਂਜੀ ਹਾਂਜੀ
ਹਾਂਜੀ, ਤੇ ਇਹ ਹੁਣ ਕਿਸੇ ਨੇ ਪਹਿਲਣ ਦਾ ਕਿਸੇ ਨੇ ਸੇਵਾ ਵੀਰ ਜੀ ਕਰ ਗੂਗਾ ਤੇ ਕੋਈ ਕਢਾ ਲੂਗਾ।
ਹਾਂਜੀ।
ਦੁੱਧ 11-12 ਕਿਲੋ ਤੋਂ ਘੱਟ ਕੀ ਚਵਾਊਗੀ? ਨੀਲੀ ਦੀਆਂ ਮਈਆਂ ਤੇ ਉਦਾਂ ਦੁੱਧ ਵੱਧ ਕੱਢਦੀਆਂ ਤੇ।
ਹਾਂਜੀ।
ਹਾਂਜੀ, 11-12 ਕਿਲੋ ਕੀ ਕਹਿੰਦਾ।
ਤੇ ਇਹਦਾ ਮੁੱਲ ਫਿਰ
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰ ਦਈਏ।
ਕਿੰਨਾ ਕੁ?
ਵੀਰ ਜੀ ਮੁੱਲ ਤਿਆਰ ਹੋ ਕੇ ਤੇ ਕੱਟੀ ਹੈਗੀ 1.20 ਦੀ।
ਹਾਂਜੀ।
ਅੱਜ ਕੱਚੀ ਕੱਚੀ ਕੱਟੀ 75,000 ਦੀ ਦੇ ਦਾਂਗੇ।
ਅੱਛਾ, 75,000 ਦੀ।
75,000 ਦੀ ਕੱਟੀ ਕੱਚੀ ਕੱਚੀ ਅੱਜ ਦੇ ਦਾਂਗੇ ਵੀਰ ਜੀ। ਹਾਂਜੀ ਹਾਂਜੀ।
ਠੀਕ ਹੈ ਜੀ, 75,000 ਦੀ।
ਤੇ ਜੇ ਤਿਆਰ ਵੀਰ ਜੀ ਆਪਾਂ ਹੀ ਕਰ ਲਈਏ ਤੇ ਤੁਹਾਨੂੰ ਪਤਾ ਗਾਂ ਵਿਸਾਖੀ ਆਉਂਦੀ ਆ, ਵਿਸਾਖੀ ਤੇ ਉਤਰਾ ਬਾਜ਼ਾਰ ਤੇਜ਼ ਹੁੰਦਾ, ਵਿਸਾਖੀ ਤੇ ਪੂਰੀ ਐ ਜਾਂ ਸੂਪੂਗੀ ਜਾਂ ਤਿਆਰ ਹੋ ਜੂਗੀ।
ਹਾਂਜੀ ਹਾਂਜੀ। ਵਿਸਾਖੀ ਨੂੰ ਇਹਨੇ ਤਿਆਰ ਹੋ ਜਾਣਾ ਵਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਉਰੋਂ ਤੁਹਾਨੂੰ ਪਤਾ ਉਤਰਾ ਮਹੀਂ ਦੀ ਬੜੀ ਛਾਟ ਹੁੰਦੀ ਹੈ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ
ਇਹ ਚੋਂ ਛੋਟ ਹੀ ਕਰਾਂਗੇ ਵੀਰ ਜੀ 100 ਰੁਪਏ।
ਤੇ ਹੁਣ ਇਹ ਵੀ ਕੱਟੀ ਜੇ ਇਹਦੇ ਮਗਰ?
ਹਾਂਜੀ ਹਾਂਜੀ। ਇਹ ਥੋੜਾ ਬੱਚਾ ਉੱਚਾ ਜੇ ਵੀਰ ਜੀ।
ਇਹ ਉੱਚਾ ਬੱਚਾ ਜੀ।
ਹਾਂਜੀ ਹਾਂਜੀ।
ਤੇ ਇਹਦੇ ਥਣ ਤੁਹਾਨੂੰ ਦਿਖਾ ਦਈਏ ਲਾਗੇ ਤੋਂ ਇੱਕ ਵਾਰੀ।
ਆਹ ਵੇਖੋ ਵੀਰ ਜੀ ਦਾ ਲੇਵਾ, ਸੱਜਰਾ ਅੰਗ ਤੇ ਲੇਵਾ ਲੱਗਾ ਜਾਂ ਨਾੜੂ ਤੇ ਬੱਚਾ ਹੁੰਦਾ ਤੇ। ਆਹ ਵੇਖੋ
ਕੱਟੀ ਥੱਲੇ ਛੱਡਣ ਲੱਗੇ ਜੇ?
ਵੀਰ ਜੀ, ਇਹ ਮਾੜੇ ਵਿਖਾ ਦਈਏ, ਧਾਰਾ ਧੂਰਾ ਮਾਰ ਕੇ ਵਿਖਾ।
ਆਹੋ, ਕਈ ਵਾਰੀ ਹੁੰਦਾ ਵੀ ਪਤਾ ਨਹੀਂ ਬੱਚੇ ਤੇ ਮਿਲੇ ਕਿ ਨਾ ਮਿਲੇ।
ਹਾਂਜੀ ਹਾਂਜੀ।
ਸੂਆ ਕਿੰਨਵਾਂ ਜੇ ਇਹਦਾ?
ਜਦੋਂ ਮਰਜੀ ਵੀਰ ਜੀ, ਜੇ ਸਵੇਰੇ 8 ਵਜੇ ਮੈਂਹ ਚੋਈ ਆ ਨਾ, ਦੁਪਹਿਰਾਂ ਨੂੰ ਭਾਵੇਂ ਕੋਈ 1 ਵਜੇ ਬੱਚਾ ਛੱਡ ਲੂ, 1 ਵਜੇ ਵੀ ਮੈਂਹ ਬੱਚਾ ਲੈ ਲੂਗੀ।
ਹਾਂਜੀ। ਅੱਛਾ, ਤੇ ਸੂਆ ਕਿੰਨਵਾਂ ਇਹਦਾ?
ਹਾਂਜੀ ਹਾਂਜੀ। ਸੂਆ ਵੀਰ ਜੀ ਯਾਰ ਕੀ ਦੂਜਾ ਸੂਆ ਸੂਈ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ
ਆਹ ਜੀ ਵੀਰ ਜੀ ਪਸੰਪੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ। ਆਹ ਵੇਖੋ ਵੀਰ ਜੀ, ਥਣ ਬਹੁਤ ਸੋਹਣਾ ਕੱਢਿਆ। ਵੇਖੋ ਵੀਰ ਜੀ ਚਵਾਈ ਵੇਖੋ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ। ਧਾਰਾਂ ਦੇ ਵਿੱਚ ਹੀ ਸਾਰੀਆਂ ਦੀ ਮਰਵਾ ਦੀ, ਫਿਰ ਵੀਡੀਓ ਲੰਮੀ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਚਵਾਲ ਨੂੰ ਵੀਰ ਜੀ ਮੈਂ ਨਹੀਂ ਮਾੜੀ ਲਈ ਦੀ। ਆ ਵੇਖੋ ਮੋਟੀ ਧਾਰ ਆ, ਪੋਲੀ ਧਾਰ।
ਠੀਕ ਹੈ। ਚਲੋ ਫਿਰ ਖੋਲੋ, ਤੋਰ ਦੋ।
ਚਵਾਲ ਨੂੰ ਨਹੀਂ ਵੀਰ ਜੀ ਮੈਂ ਮਾੜੀ ਲਈ ਦੀ। ਬਾਕੀ ਵੀਰ ਜੀ ਜਿਹੜੇ ਵੀਰ ਭਰਾ ਨੇ ਪੈਸੇ ਲਾਉਣੇ ਆ, ਉਹਨੇ ਡੰਗਰ ਤੇ ਚਵਾ ਦਾ ਚੰਗਾ ਲੈਣਾ ਹੀ ਆ ਨਾ।
ਤੇ ਦੁੱਧ ਕਿੰਨਾ ਇਹਦੇ ਕੋਲ ਪੱਕਾ?
ਦੁੱਧ ਵੀਰ ਜੀ ਇਹਦੇ ਕੋਲ 8 ਕਿਲੋ ਹੋਊਗਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਲੈ ਜਾਓ ਫਿਰ।
ਕੱਦ ਬੜਾ ਜੀ ਵੀਰ ਜੀ ਦਾ, ਕੱਦ ਕਾਠਾ ਪੱਖੋਂ ਵੀ ਚੰਗੀ ਹੈ। ਉਹ ਪਲੇਟ ਦਾ ਫੜ ਲਓ ਟੇਬਲ ਦੇ ਉੱਤੇ।
ਅੱਜ ਲੈ ਆਓ ਜੀ।
ਆ ਵੇਖੋ ਜੀ, ਛੋਟੀ ਸਿੰਗੀ ਲੱਗੀ।
ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਦਾ ਜਾਇਜ਼ ਹੀ ਕਰ ਦਈਏ।
ਕਿੰਨਾ ਕੁ?
ਇਹ ਵੀਰ ਜੀ ਮੁੱਲ ਤੇ ਇਹ ਤੇ ਆਂਦੀ ਵੀ ਮੈਨੂੰ 75 ਦੀ ਵੇਚ ਦਿਓ, ਪਰ ਮੁੱਲ ਵੀਰ ਜੀ ਜਿੰਨਾ ਮਰਜ਼ੀ ਕਰੀਏ 65,000 ਦੀ ਦੇ ਦਾਂਗੇ।
ਹਾਂਜੀ। ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀਰ ਜੀ 8 ਕਿਲੋ, 8 ਕਿਲੋ।
ਅੱਛਾ, 8 ਕਿਲੋ ਦੁੱਧ ਹੈਗਾ।
ਗਾਂ ਬਣੀ ਵੀ ਜੇ ਵੀਰ ਜੀ, ਉਹ ਕਿਸੇ ਦੀ ਕਿਸਮਤ ਨਿਕਲ ਜੇ, ਉਹ ਕਿਸੇ ਦੀ ਕਿਸਮਤ ਹੈ, ਖਾਲੀ ਨਿਕਲੇ ਗੱਭਣ ਨਿਕਲੇ, ਉਹ ਕਿਸੇ ਦੀ ਕਿਸਮਤ ਜੀ।
ਅੱਛਾ, ਠੀਕ ਠੀਕ ਆ।
ਹਾਂਜੀ ਹਾਂਜੀ, ਬਾਕੀ 5000 ਦੀ ਦੇ ਵਿੱਚ ਹੀ ਮਗਰ ਕੱਟੀ ਆ ਇਹਦੇ।
ਠੀਕ ਆ।
ਹਾਂਜੀ ਹਾਂਜੀ,
ਤੇ ਦੁੱਧ ਹੁਣ 8 ਕਿਲੋ ਹੈਗਾ ਤੇ 65,000 ਦੀ ਦੇਣੀ ਹੈ।
8 ਕਿਲੋ ਵੀਰ ਜੀ ਕੰਡੇ ਤੇ ਚਾੜ ਕੇ ਦਾਂਗੇ ਦੋ ਟਾਈਮ 65,000 ਦੀ।
ਬਾਕੀ ਮੌਕੇ ਤੇ ਛੋਟ ਛਾਟ ਕਰ ਦੋਗੇ?
ਛੋਟ ਕਰ ਦਾਂਗੇ ਮੌਕੇ ਤੇ ਥੋੜੀ ਬਹੁਤੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੇ।
ਬਾਕੀ ਉਹ ਬੱਕਰੀ ਵੀ ਹੈਗੀ ਵੀਰ ਜੀ ਮੜੀ,
ਬੱਕਰੀ ਇੱਕ ਪਾ
ਇੱਕ ਬੱਕਰੀ ਜਿਹੜੀ ਰਹਿ ਗਈ ਉਹ ਵੀ ਤੁਹਾਨੂੰ ਦਿਖਾ ਦਈਏ। ਇੱਕ ਬੱਕਰੀ ਪਹਿਲਾਂ ਵਿਖਾਈ ਨਹੀਂ।
ਬੱਕਰੀ ਤੋਕੜ ਗੱਭਣ ਜੇ।
ਨਹੀਂ,
ਆ ਤਾਂ ਇਹ ਮਈ ਆ।
2 ਕਿਲੋ ਦੁੱਧ ਆ ਵੀਰ ਜੀ ਇਹਦੇ ਕੋਲ।
ਅੱਛਾ, 2 ਕਿਲੋ ਦੁੱਧ ਆ।
ਹਾਂਜੀ ਹਾਂਜੀ, ਦੋ ਟਾਈਮਾਂ ਕਿਲੋ ਦੁੱਧ ਦਊਗੀ ਇੱਕ ਟਾਈਮ ਦਾ।
ਅੱਛਾ,
ਇਹ ਵੀਰ ਜੀ ਘਰ ਰੱਖੀਆਂ ਸੀ ਤੇ ਫਿਰ ਆਪਾਂ ਆਖਿਆ ਚੱਲ ਇੱਕ ਵੇਚ ਦਿੰਨੇ ਵਿੱਚੋਂ।
ਹਾਂਜੀ ਹਾਂਜੀ,
ਤੇ ਇਹਦਾ ਮੁੱਲ?
ਆ ਵੀ ਬੱਕਰੀ ਸੂਣ ਵਾਲੀ ਜਿਹੜੇ ਆ ਫਿਰ ਰੱਖ ਲਈ।
ਉਹ ਗੱਭਣ ਹੈ ਨਾ ਬੱਕਰੀ ਦੂਜੀ, ਉਹ
ਅੱਛਾ, ਆਹ ਵੇਚਣ
ਇੱਕ ਉਧਰ ਮਾੜਾ ਜਿਹਾ ਕੈਮਰਾ ਬਣਾ ਦੋ।
ਰੱਖ ਲਈਏ ਤੇ ਇਹ ਫਿਰ ਦੇ ਦਾਂਗੇ।
ਇੱਕ ਉਧਰ ਵੀ ਆ। ਤੇ ਇਹਦਾ ਕੋ ਮੁੱਲ? ਇਹਦਾ ਮੁੱਲ ਸੱਚ।
ਆਹ ਵੇਖੋ ਵੀਰ ਜੀ ਥਾਣੇ ਦਾ ਆ, ਠੰਡੀ ਬੜੀ ਜੀ, ਇਹ ਵੀ ਅੱਗਾ ਵਾਂਗ ਠੰਡੀ ਬੜੀ ਆ।
ਅੱਛਾ, ਠੀਕ ਆ।
ਵੇਖੋ, ਆਹ ਵੇਖੋ।
ਓਕੇ,
ਠੀਕ ਆ।
ਹਾਂਜੀ ਹਾਂਜੀ, ਇੱਕੋ ਜਿਹੇ ਥਾਣੇ ਨਹੀਂ ਕੋਈ ਬਾਈ ਰੱਖਦੀ, ਸਾਈਡ ਰੱਖਦੀ।
ਹਾਂ ਤੂੰ ਨਾ ਵਧੀਆ ਇੱਕੋ ਜਿਹੇ ਥਾਣੇ ਵੀਰ ਜੀ। ਹਾਂਜੀ ਹਾਂਜੀ ਹਾਂਜੀ,
ਕਿੰਨਾ ਦੁੱਧ, ਉਹ ਮੁੱਲ ਇਹਦਾ ਕਿੰਨਾ ਫਿਰ?
ਮੁੱਲ
10,000 ਦੀ ਦੇ ਦਾਂਗੇ।
10,000 ਦੀ। ਠੀਕ
ਹਾਂਜੀ, ਬਾਕੀ ਚਲੋ ਕੋਈ ਭੈਣ ਭਰਾ ਫੋਨ ਕਰੇ, ਕੋਈ ਗੱਲ ਨਹੀਂ, ਮਾਨਤਾਨ ਹੋ ਜਾਊਗਾ, ਜਿਹਨੇ ਆਉਣਾ ਕਿਰਾਇਆ ਖਰਚ ਕੇ ਆਉਣਾ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਵੀਰ ਜੀ ਇਹਨੇ ਦੋ ਜਵਾਕ ਦਿੱਤੇ, ਜਵਾਕ ਆਪਾਂ ਵੇਚਤੇ ਜੀ।
ਅੱਛਾ।
ਹਾਂਜੀ ਹਾਂਜੀ, ਹੁਣ ਬੱਕਰੀ ਜੇ ਬਣੀ ਵੀ ਜੇ ਥੋੜੇ ਟਾਈਮ ਦੀ, ਤੇ ਉਹ ਕਿਸੇ ਦੀ ਕਿਸਮਤ ਤੇ ਨਿਕਲ ਆਵੇ ਤੇ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਬਾਕੀ ਚਲੋ ਇੱਥੇ ਆਓ, ਆਪਣਾ ਵੇਚ ਚਾਖ ਕੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।